ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਕੀਵੀ ਇੱਕ ਅਜਿਹਾ ਗੁਣਕਾਰੀ ਫਲ ਹੈ ਜਿਸ ਨੂੰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਨੰਬਰ 2, ਪਿਸ਼ਾਬ ਕਰਕੇ ਕਦੇ ਵੀ ਤੁਰੰਤ ਪਾਣੀ ਨਾ ਪੀਓ, ਨਹੀਂ ਤਾਂ ਪਿਸ਼ਾਬ ਪੀਲੇ ਰੰਗ ਦਾ ਆਉਣ ਲੱਗ ਜਾਵੇਗਾ। ਨੰਬਰ 3, ਫਟਕੜੀ ਦਾ ਇਸਤੇਮਾਲ ਦੰਦਾਂ ਦੀ ਗੰਦਗੀ ਨੂੰ ਸਾਫ਼ ਕਰਨ ਲਈ ਵੀ ਕੀਤਾ ਜਾਂਦਾ ਹੈ। ਫਟਕੜੀ ਦੇ ਪਾਊਡਰ ਨੂੰ ਉਂਗਲੀਆਂ ਦੀ ਮਦਦ ਦੇ ਨਾਲ ਦੰਦਾਂ ਦੇ ਉੱਪਰ ਰਗੜੋ, ਦੰਦ ਚਮਕਣ ਲੱਗ ਜਾਣਗੇ। ਨੰਬਰ 4, ਅੱਧੀ ਰਾਤ ਨੂੰ ਉੱਠ ਕੇ ਸਾਨੂੰ ਕਦੇ ਵੀ ਕੁਝ ਵੀ ਨਹੀਂ ਖਾਣਾ ਚਾਹੀਦਾ। ਅਜਿਹਾ ਕਰਨ ਨਾਲ ਪੇਟ ਵਿੱਚ ਪਾਣੀ ਭਰ ਜਾਂਦਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਨੰਬਰ 5, ਖੁਰਕ ਹੋਣ 'ਤੇ ਤੁਲਸੀ ਦੇ ਕੁਝ ਪੱਤਿਆਂ ਨੂੰ ਖੁਰਕ ਵਾਲੀ ਜਗ੍ਹਾ 'ਤੇ ਰਗੜੋ, ਫਾਇਦਾ ਮਿਲੇਗਾ। ਨੰਬਰ 6, ਪਖਾਨੇ ਕਰਕੇ ਤੁਰੰਤ ਸਾਨੂੰ ਰੋਟੀ ਨਹੀਂ ਖਾਣੀ ਚਾਹੀਦੀ। ਜੇਕਰ ਅਸੀਂ ਅਜਿਹਾ ਕਰਦੇ ਹਾਂ ਤਾਂ ਸਾਨੂੰ ਬਵਾਸੀਰ ਦੀ ਬਿਮਾਰੀ ਹੋ ਸਕਦੀ ਹੈ। ਨੰਬਰ 7, ਮੂਲੀ ਕੱਟਣ ਤੋਂ ਬਾਅਦ ਉਸ ਦਾ ਰਸ ਕੱਢ ਲਓ ਅਤੇ ਅੱਧਾ ਕੱਪ ਰੋਜ਼ਾਨਾ ਪੀਓ। ਇਹ ਬਵਾਸੀਰ ਦੇ ਦਰਦ ਨੂੰ ਠੀਕ ਕਰਨ ਵਿੱਚ ਮਦਦ ਕਰਦੀ ਹੈ ਅਤੇ ਹੌਲੀ-ਹੌਲੀ ਬਵਾਸੀਰ ਨੂੰ ਵੀ ਬਿਲਕੁਲ ਖਤਮ ਕਰ ਦਿੰਦੀ ਹੈ। ਨੰਬਰ 8, ਬਹੁਤੇ ਹੀ ਸਾਰੇ ਲੋਕ ਅਜਿਹੇ ਹਨ ਜੋ ਨਹਾਉਣ ਤੋਂ ਬਾਅਦ ਅੱਖਾਂ ਵਿੱਚ ਸੁਰਮਾ ਪਾ ਲੈਂਦੇ ਹਨ। ਸਾਨੂੰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਜੇਕਰ ਅਜਿਹਾ ਕਰਦੇ ਹਾਂ ਤਾਂ ਬੀਨਾਈ ਘੱਟ ਹੋ ਜਾਂਦੀ ਹੈ। ਨੰਬਰ 9, ਜੇਕਰ ਤੁਹਾਨੂੰ ਕਬਜ਼ ਦੀ ਸ਼ਿਕਾਇਤ ਹੈ ਤਾਂ ਮੂੰਗਫਲੀ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋ, ਕਬਜ਼ ਦੀ ਸ਼ਿਕਾਇਤ ਦੂਰ ਹੋ ਜਾਵੇਗੀ। ਨੰਬਰ 10, ਸਾਨੂੰ ਤੁਰਦੇ ਤੁਰਦੇ ਕਦੇ ਵੀ ਰੋਟੀ ਨਹੀਂ ਖਾਣੀ ਚਾਹੀਦੀ। ਅਜਿਹਾ ਕਰਨ ਨਾਲ ਤੁਹਾਡਾ ਮਾਦਾ ਸੁੰਗੜ ਜਾਂਦਾ ਹੈ। ਨੰਬਰ 11, ਕਲੌਂਜੀ ਨੂੰ ਦਹੀਂ ਵਿੱਚ ਮਿਕਸ ਕਰਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਕਦੇ ਵੀ ਸਫੇਦ ਨਹੀਂ ਹੁੰਦੇ। ਨੰਬਰ 12, ਜਿਹੜੇ ਲੋਕ ਦੁੱਧ ਪੀ ਕੇ ਮੱਛੀ ਦਾ ਸੇਵਨ ਕਰਦੇ ਹਨ, ਉਹਨਾਂ ਦੀ ਜਿਲਦ ਫਟ ਜਾਂਦੀ ਹੈ। ਨੰਬਰ 13, ਤ੍ਰਿਫਲ ਚੂਰਨ ਨੂੰ ਪਾਣੀ ਵਿੱਚ ਭਿਓ ਕੇ ਸਵੇਰੇ ਛਾਣ ਕੇ ਉਸ ਪਾਣੀ ਨਾਲ ਅੱਖਾਂ ਧੋਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਨੰਬਰ 14, ਕਦੇ ਵੀ ਸਾਨੂੰ ਜ਼ੋਰ ਲਗਾ ਕੇ ਪਖਾਨਾ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਮਸਾਨੇ ਨੂੰ ਨੁਕਸਾਨ ਪਹੁੰਚ ਸਕਦਾ ਹੈ। ਨੰਬਰ 15, ਜੇਕਰ ਤੁਹਾਨੂੰ ਵਾਰ-ਵਾਰ ਹਿਚਕੀ ਆ ਰਹੀ ਹੈ ਤਾਂ ਇੱਕ ਛੋਟੀ ਇਲਾਇਚੀ ਨੂੰ ਮੂੰਹ ਵਿੱਚ ਰੱਖ ਕੇ ਚੂਸੋ ਅਤੇ ਥੋੜ੍ਹੀ ਦੇਰ ਬਾਅਦ ਉਸ ਨੂੰ ਚਬਾਓ। ਇਸ ਤਰ੍ਹਾਂ ਕਰਨ ਨਾਲ ਹਿਚਕੀ ਆਉਣਾ ਬੰਦ ਹੋ ਜਾਵੇਗੀ। ਨੰਬਰ 16, ਜਿਹੜੇ ਲੋਕ ਲੋਹੇ ਦੇ ਭਾਂਡੇ ਵਿੱਚ ਦੁੱਧ ਪੀਂਦੇ ਹਨ, ਉਹਨਾਂ ਦਾ ਹਾਜ਼ਮਾ ਖਰਾਬ ਹੋ ਜਾਂਦਾ ਹੈ। ਇਸ ਲਈ ਸਾਨੂੰ ਲੋਹੇ ਦੇ ਭਾਂਡੇ ਵਿੱਚ ਕਦੇ ਵੀ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ 17, ਸਵੇਰੇ ਉੱਠਦੇ ਹੀ ਖਾਲੀ ਪੇਟ ਸੇਬ ਉੱਪਰ ਨਮਕ ਲਗਾ ਕੇ ਖਾਣ ਨਾਲ ਸਿਰ ਦਰਦ ਵਿੱਚ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ 18, ਗੋਸ਼ਤ ਖਾ ਕੇ ਸਾਨੂੰ ਕਦੇ ਵੀ ਦੁੱਧ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਸਾਡੇ ਦੰਦਾਂ ਨੂੰ ਕੀੜਾ ਲੱਗ ਜਾਂਦਾ ਹੈ। ਇਸ ਗੱਲ ਦਾ ਦੋਸਤੋ ਹਮੇਸ਼ਾ ਖਾਸ ਧਿਆਨ ਰੱਖਿਓ। ਨੰਬਰ 19, ਸ਼ਲਗਮ ਭੁੱਖ ਨੂੰ ਵਧਾਉਂਦਾ ਹੈ ਅਤੇ ਨਾਲ ਹੀ ਇਹ ਸੁੱਕੀ ਖੰਘ ਲਈ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 20, ਬਹੁਤ ਹੀ ਸਾਰੇ ਲੋਕ ਇੱਦਾਂ ਦੇ ਹੁੰਦੇ ਹਨ ਜੋ ਨਹਾਉਣ ਤੋਂ ਤੁਰੰਤ ਬਾਅਦ ਹੀ ਸੌਂ ਜਾਂਦੇ ਹਨ। ਸਾਨੂੰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਜਿਹੜੇ ਲੋਕ ਇੱਦਾਂ ਕਰਦੇ ਹਨ, ਉਹਨਾਂ ਦਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ 21, ਰੋਜ਼ਾਨਾ ਸੌਣ ਤੋਂ ਪਹਿਲਾਂ ਜੈਤੂਨ ਦੇ ਤੇਲ ਦੀਆਂ ਦੋ ਦੋ ਬੂੰਦਾਂ ਇੱਕ ਗਲਾਸ ਦੁੱਧ ਵਿੱਚ ਮਿਲਾ ਕੇ ਪੀਣ ਨਾਲ ਬਵਾਸੀਰ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ 22, ਰਿਸ਼ਤੇਦਾਰਾਂ ਦੀ ਆਪਣੀ ਹੈਸੀਅਤ ਦੇ ਮੁਤਾਬਕ ਸਾਨੂੰ ਕਦੇ ਵੀ ਉਹਨਾਂ ਦੀ ਖਿਦਮਤ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਨੰਬਰ 23, ਹਾਜ਼ਮਾ ਠੀਕ ਰੱਖਣ ਲਈ ਖਾਣੇ ਤੋਂ ਬਾਅਦ ਤਾਜ਼ੇ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਚਬਾ ਲਓ, ਹਾਜ਼ਮਾ ਬਿਲਕੁਲ ਠੀਕ ਰਹੇਗਾ। ਨੰਬਰ 24, ਜਮਾਈ ਲੈਂਦੇ ਸਮੇਂ ਸਾਨੂੰ ਕਦੇ ਵੀ ਅੰਗੜਾਈ ਨਹੀਂ ਲੈਣੀ ਚਾਹੀਦੀ, ਨਹੀਂ ਤਾਂ ਤੁਹਾਡੀ ਜ਼ੁਬਾਨ ਨੂੰ ਕੁਝ ਦੇਰ ਲਈ ਲਕਵਾ ਹੋ ਸਕਦਾ ਹੈ। ਇਸ ਗੱਲ ਦਾ ਹਮੇਸ਼ਾ ਖਿਆਲ ਰੱਖਿਆ ਜਾਵੇ। ਨੰਬਰ 25, ਚੁਕੰਦਰ ਦੇ ਪੱਤਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਸਿਰ ਧੋਣ ਨਾਲ ਸਿਰ ਦੀ ਖੁਸ਼ਕੀ ਦੂਰ ਹੋ ਜਾਂਦੀ ਹੈ। ਨੰਬਰ 26, ਜ਼ੁਕਾਮ ਦੇ ਦੌਰਾਨ ਦੁੱਧ ਹਰਗਿਜ਼ ਨਾ ਪੀਣਾ, ਬਹੁਤ ਪੀਣਾ, ਬਹੁਤ ਹੀ ਜਲਦੀ ਤੁਹਾਡਾ ਜ਼ੁਕਾਮ ਵਿੱਚ ਹੋਰ ਵੀ ਇਜ਼ਾਫਾ ਹੋ ਜਾਵੇਗਾ। ਨੰਬਰ 27, ਨਿੰਬੂ ਦੇ ਰਸ ਵਿੱਚ ਇੱਕ ਚੁਟਕੀ ਕਾਲਾ ਨਮਕ, ਪੀਸੀ ਹੋਈ ਥੋੜ੍ਹੀ ਜਿਹੀ ਕਾਲੀ ਮਿਰਚ ਅਤੇ ਪੀਸਿਆ ਹੋਇਆ ਥੋੜ੍ਹਾ ਜਿਹਾ ਜੀਰਾ ਮਿਲਾ ਕੇ ਉਸ ਵਿੱਚ ਦੋ ਦੋ ਬੂੰਦਾਂ ਦਾ ਰਸ ਇਸਤੇਮਾਲ ਕਰੋ, ਪੇਟ ਦਾ ਦਰਦ ਖਤਮ ਹੋ ਜਾਵੇਗਾ। ਨੰਬਰ 28, ਜੇਕਰ ਤੁਸੀਂ ਦੂਰ ਦੇ ਸਫ਼ਰ ਉੱਤੇ ਜਾਂਦੇ ਹੋ ਤਾਂ ਤੁਸੀਂ ਮਲੱਠੀ ਦੇ ਨਾਲ ਗੁੜ ਦਾ ਸੇਵਨ ਕਰ ਲਿਆ ਕਰੋ। ਸਫ਼ਰ ਦੇ ਵਿੱਚ ਪੂਰੀ ਤਰ੍ਹਾਂ ਜਾਨ, ਸੌਰੀ, ਜਿਸਮ ਦੇ ਵਿੱਚ ਪੂਰੀ ਤਰ੍ਹਾਂ ਜਾਨ ਆ ਜਾਵੇਗੀ ਜਦੋਂ ਤੱਕ ਤੁਸੀਂ ਸਫ਼ਰ ਕਰੋਗੇ। ਨੰਬਰ 29, ਦੰਦਾਂ ਵਿੱਚ ਠੰਡਾ ਗਰਮ ਲੱਗਣ ਦੀ ਦਿੱਕਤ ਹੋਵੇ ਤਾਂ ਹਲਕੇ ਗਰਮ ਪਾਣੀ ਵਿੱਚ ਲਗਭਗ 2 ਚਮਚ ਨਮਕ ਮਿਲਾ ਕੇ ਫਿਰ ਇਸ ਪਾਣੀ ਨਾਲ ਸਵੇਰੇ ਅਤੇ ਰਾਤ ਨੂੰ ਕੁਰਲਾ ਕਰੋ, ਆਰਾਮ ਮਿਲੇਗਾ। ਨੰਬਰ 30, ਜੇਕਰ ਤੁਹਾਡਾ ਨੱਕ ਪੂਰੀ ਤਰ੍ਹਾਂ ਬੰਦ ਹੋ ਜਾਵੇ ਤਾਂ ਅਜਿਹੀ ਦਿੱਕਤ ਵਿੱਚ ਇੱਕ ਨੱਕ ਨੂੰ ਇੱਕ ਹੱਥ ਨਾਲ ਬੰਦ ਕਰਕੇ ਸਾਨੂੰ ਨੀਚੇ ਵੱਲ ਸਾਹ ਖਿੱਚਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਨੱਕ ਪੂਰੀ ਤਰ੍ਹਾਂ ਖੁੱਲ੍ਹ ਜਾਵੇਗਾ ਅਤੇ ਸਾਹ ਵੀ ਆਸਾਨੀ ਨਾਲ ਆਉਣ ਲੱਗ ਜਾਵੇਗਾ। ਨੰਬਰ 31, ਬੁੱਲ੍ਹਾਂ ਦਾ ਸੁੱਜ ਜਾਣਾ ਜਲਦੀ ਗੁਰਦੇ ਖਰਾਬ ਹੋਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ 32, ਜੇਕਰ ਤੁਹਾਡੇ ਉੱਤੇ ਬਹੁਤ ਹੀ ਜ਼ਿਆਦਾ ਸੁਸਤੀ ਪੈਂਦੀ ਹੈ ਤਾਂ ਤੁਹਾਨੂੰ ਚੁਸਤ ਬਣਨ ਦੇ ਲਈ ਹਰ ਰੋਜ਼ ਅਮਰੂਦ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 33, ਸਰਦੀ ਜ਼ੁਕਾਮ ਦੇ ਕਾਰਨ ਸਿਰ ਦਰਦ ਹੋ ਰਿਹਾ ਹੋਵੇ ਤਾਂ ਸਾਬਤ ਧਨੀਆ ਅਤੇ ਮਿਸ਼ਰੀ ਦਾ ਕਾੜ੍ਹਾ ਬਣਾ ਕੇ ਪੀਣ ਨਾਲ ਆਰਾਮ ਮਿਲੇਗਾ। ਨੰਬਰ 34, ਬੀਨਾਈ ਕਮਜ਼ੋਰ ਹੈ ਤਾਂ ਸਵੇਰੇ ਉੱਠ ਕੇ ਹਰ ਰੋਜ਼ ਪਾਲਕ ਦੇ ਪੱਤਿਆਂ ਨੂੰ ਦੇਖੋ, ਬਹੁਤ ਆਰਾਮ ਮਿਲੇਗਾ। ਨੰਬਰ 35, ਬਦਾਮ ਦੀਆਂ 9-10 ਗਿਰੀਆਂ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਖਾ ਲਓ ਤੇ ਉੱਪਰ ਦੀ ਗਾਂ ਦਾ ਦੁੱਧ ਪੀਓ। ਇਸ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਵੇਗੀ। ਨੰਬਰ 36, ਜਦੋਂ ਅਸੀਂ ਬਾਹਰੋਂ ਆ ਕੇ ਘਰ ਦੇ ਵਿੱਚ ਦਾਖਲ ਹੁੰਦੇ ਹਾਂ ਤਾਂ ਸਾਨੂੰ ਆਪਣੀ ਜ਼ੁਬਾਨ ਉੱਤੇ ਅਤੇ ਆਪਣੀਆਂ ਅੱਖਾਂ ਉੱਤੇ ਕਾਬੂ ਰੱਖਣਾ ਚਾਹੀਦਾ ਹੈ। ਨੰਬਰ 37, ਜੇਕਰ ਧੁੰਦਲਾ ਦਿਖਾਈ ਦੇ ਰਿਹਾ ਹੈ ਤਾਂ ਸੰਤਰੇ ਦੇ ਰਸ ਵਿੱਚ ਪੀਸੀ ਹੋਈ ਕਾਲੀ ਮਿਰਚ ਅਤੇ ਸੇਂਧਾ ਨਮਕ ਮਿਲਾ ਕੇ ਸਵੇਰ ਸ਼ਾਮ 3 ਮਹੀਨੇ ਤੱਕ ਪੀਓ, ਫਾਇਦਾ ਮਿਲੇਗਾ। ਨੰਬਰ 38, ਖਰੀਦਦਾਰੀ ਕਰਦੇ ਸਮੇਂ ਆਮਦਨ ਦੀ ਲਿਹਾਜ਼ ਜ਼ਰੂਰ ਕਰਿਆ ਕਰੋ। ਨੰਬਰ 39, ਇੱਕ ਚਮਚ ਅਜਵਾਇਣ ਵਿੱਚ ਚੌਥਾਈ ਨਿੰਬੂ ਦਾ ਰਸ ਮਿਲਾ ਕੇ ਖਾਣ ਨਾਲ ਪੇਟ ਦੀ ਗੈਸ ਸ਼ਾਂਤ ਹੋ ਜਾਂਦੀ ਹੈ। ਨੰਬਰ 40, ਜੇਕਰ ਤੁਹਾਨੂੰ ਸਬਕ ਯਾਦ ਨਹੀਂ ਹੁੰਦਾ ਤਾਂ ਸੌਣ ਤੋਂ ਪਹਿਲਾਂ ਦੁੱਧ ਵਿੱਚ ਧਨੀਆ ਪਾ ਕੇ ਪੀਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਫਿਰ ਤੁਸੀਂ ਜੋ ਵੀ ਦੇਖੋਗੇ ਅਤੇ ਜੋ ਵੀ ਪੜ੍ਹੋਗੇ, ਸਭ ਯਾਦ ਰਹੇਗਾ। ਇਹ ਗੱਲ ਯਾਦ ਰੱਖਣਾ।